ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਦੋ ਝੋਟੀਆਂ ਲੈ ਕੇ ਆਏ ਆ ਆਪਾਂ, ਤਾਜ਼ੀਆਂ ਸੂਈਆਂ ਨੇ। ਇੱਕ ਰਾਤ ਸੂਈ ਆ, ਇੱਕ ਕੱਲ੍ਹ ਸੂਈ ਆ, ਇੱਕ ਦੂਜਾ ਸੂਆ, ਇੱਕ ਤੀਜਾ ਸੂਆ। ਅੱਜ ਆਪਾਂ 23 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। ਤੁਹਾਨੂੰ 1 ਤੇ 2 ਨੰਬਰ ਆਪਾਂ ਉਹਦੇ ਅਕੋਰਡਿੰਗ ਡਿਟੇਲ ਦਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। 23 ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ, ਸ਼ਾਮ ਨੂੰ ਵੀਡੀਓ ਕਵਰ ਕਰਨ ਦਾ ਆਪਣਾ ਟਾਈਮ ਆ। 1 ਨੰਬਰ ਤੇ ਆ ਦੂਜਾ ਸੂਆ ਝੋਟੀ ਆ ਗਈ ਆ, ਮਗਰ ਇਹਦੇ ਕੱਟੀ ਆ, ਮਗਰ ਦੋਵਾਂ ਦੀ ਕੱਟੀਆਂ ਨੇ, ਇੱਕ ਦੂਜਾ ਸੂਆ ਇੱਕ ਤੀਜਾ ਸੂਆ। ਜਿਹੜੀ 1 ਨੰਬਰ ਤੇ ਦੂਜਾ ਸੂਆ ਝੋਟੀ ਆ, ਮਗਰ ਕੱਟੀ ਆ, ਇਹ ਕੱਲ੍ਹ ਸੂਈ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦੇਣਾ, ਸੋਹਣਾ ਥਣ ਲੱਗਿਆ ਹੋਇਆ ਹੈਗਾ। ਆ ਬੇਂਜ ਚੈੱਕ ਕਰ ਸਕਦੇ ਹੋ ਹਵਾਨੇ ਤੇ, ਪੂਰੀ ਠੰਡੀ ਸੀਲ ਆ। ਇਹਨੇ 11 ਕਿਲੋ ਪਲੂਣ ਨੇ ਦੁੱਧ ਦਿੱਤਾਗਾ ਤੇ ਕੱਲ੍ਹ ਸੂਈ ਆ, ਮਗਰ ਕੱਟੀ ਆ। ਐਤਕੀ 12 ਤੋਂ ਬਾਹਰ ਦੁੱਧ ਪਾ ਦੂ। ਤੋਰ ਕੇ ਦਿਖਾਓ ਪੁੱਤ ਨੂੰ 1 ਨੰਬਰ ਨੂੰ। 1 ਨੰਬਰ ਤੇ ਆ ਗਈ ਏ। ਆ ਬੱਚਿਆਂ ਦਾ ਨਾੜੂਆ ਚੈੱਕ ਕਰ ਸਕਦੇ ਆ, ਨਾੜੂਏ ਦੋਵਾਂ ਦੇ ਨਾਲ ਨੇ। ਆ ਕੱਲ੍ਹ ਸੂਈ ਆ 1 ਨੰਬਰ ਵਾਲੀ ਦੂਜਾ ਸੂਆ, ਆ ਰਾਤ ਸੂਈ ਆ ਤੀਜਾ ਸੂਆ। ਚੱਲ ਤੋਰ ਪੁੱਤ ਨੂੰ ਬਾਹਰ। ਆ ਦੂਜਾ ਸੂਆ ਝੋਟੀ ਤੁਹਾਨੂੰ ਤੋਰ ਕੇ ਦਿਖਾ ਰਿਹਾ ਜਿਹੜੀ 1 ਨੰਬਰ ਤੇ ਆ। ਪਲੂਣ ਨੇ 11 ਕਿਲੋ ਦੁੱਧ ਪਾਇਆ ਹੋਇਆ, ਐਤਕੀ 12 ਤੋਂ ਬਾਹਰ ਦੁੱਧ ਪਾ ਦੂਗੀ। ਆ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ। ਮੋੜ ਦਾ ਘੁਮਾਲਾ ਪੁੱਤ, ਘੁਮਾਲਾ। ਆ ਦੇਖ ਸਕਦੇ ਹੋ, ਥਣ ਲੇਵੇ ਦੀ ਸਾਫ ਆ ਪੂਰੀ। ਆ ਦੂਸਰੀ ਸਾਈਡ ਤੋਂ ਥਣ ਹਵਾਨਾ ਚੈੱਕ ਕਰਾ ਸਕਦੇ ਆ, ਪੂਰੀ ਠੰਡੀ ਸੀਲ ਆ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਰਿੰਗ ਸਿੰਗ ਆ, ਮਗਰ ਕੱਟੀ ਆ। ਹਾਂਜੀ, ਇਹਦਾ ਪ੍ਰਾਈਸ ਹੈ ਉਹ 75,000 ਰੁਪਈਆ ਹੈਗਾ। ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਜਿਹੜੇ ਮੇਰੇ ਵੀਰਾਂ ਨੂੰ ਇਹ ਦੂਜਾ ਸੂਆ ਝੋਟੀ ਪਸੰਦ ਹੋਈ 1 ਨੰਬਰ ਤੇ, ਦੱਸ ਕੇ ਆਪਾਂ ਹੋਰ ਡਿਟੇਲ ਇਹਦੀ ਲੈ ਸਕਦੇ ਹੋ। ਪ੍ਰਾਈਸ 75,000 ਹੈ। ਅੱਗੇ 3 ਨੰਬਰ 2 ਨੰਬਰ ਤੇ ਆ ਗਈ, ਤੀਜਾ ਸੂਆ ਸੂਈ ਹੋਈ ਆ, ਮਗਰ ਇਹਦੇ ਵੀ ਕੱਟੀ ਆ, ਇਹ ਰਾਤ ਸੂਈ ਆ ਗਈ। ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਲੇਵੇ ਦੀ ਪੂਰੀ ਸਾਫ ਆ, ਦੇਖ ਸਕਦੇ ਹੋ ਤੁਸੀਂ ਥਣ ਲੇਵਾ ਬਹੁਤ ਸੋਹਣਾ ਲੱਗਿਆ ਹੋਇਆ। ਤੀਜਾ ਸੂਆ ਸੂਈ ਆ, ਇਹਨੇ ਦੂਜੇ ਸੂਏ 13 ਤੋਂ ਬਾਹਰ ਦੁੱਧ ਪਾਇਆਗਾ। ਚੰਗੀ ਸੇਵਾ ਨਾਲ ਐਤਕੀ 14 ਨੂੰ ਟੱਚ ਕਰ ਜੂਗੀ। ਖੋਲ ਕੇ ਦਿਖਾਓ, ਲੈ ਚਲੋ। ਹਾਂਜੀ, ਇਹ ਤੀਜਾ ਸੂਆ ਮੈਡਮ ਦਾ, ਮੈਂ ਇਹਦਾ ਤੋਰਾ ਦੇਖ ਸਕਦੇ ਹੋ ਤੁਸੀਂ। ਥਣ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਇਹਨੇ, ਦੇਖ ਸਕਦੇ ਹੋ।
ਥਣ ਬਾਣੇ ਦੀ ਪੂਰੀ ਸਾਫ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰੀ ਵਜਨ ਵਾਲੀ ਮੈਂਹ ਆ। ਘੁਮਾ ਲਓ ਜੀ। ਦੇਖੀ ਬੱਚੇ ਨੂੰ ਤੇਜ਼ੀ ਕਰੂ, ਦੇਖ ਕੇ ਹੌਲੀ ਥੋੜੀ ਬੱਚੇ ਨੂੰ ਤੇਜ਼ੀ ਕਰਦੀ ਆ, ਦੇਖ ਸਕਦੇ ਹੋ। ਚੰਗੀ ਸੇਵਾ ਹੋ ਗਈ, 14 ਨੂੰ ਟੱਚ ਕਰ ਜੂ। 13 ਕਿਲੋ ਦੁੱਧ ਇਹਨੇ ਪਾਇਆ ਹੋਇਆ ਦੂਜੇ ਸੂਏ, ਤੀਜਾ ਸੂਆ ਸੂਈ ਆ। ਇਹ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ। ਪੂਰੀ ਠੰਡੀ ਸੀਲ ਆ। ਸੋ ਕਿਸਾਨ ਵੀਰੋ, ਦੋ ਪਸ਼ੂਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇ ਦਿੱਤੀ ਆ। ਦੂਜਾ ਸੂਆ ਝੋਟੀ ਤੇ ਤੀਜਾ ਸੂਆ ਮੈਂਹ, ਦੋਨਾਂ ਦੇ ਮਗਰ ਕੱਟੀਆਂ ਨੇ। ਜਿਹੜਾ ਪਸ਼ੂ ਤੁਹਾਨੂੰ ਪਸੰਦ ਹੋਇਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੇ ਪਸ਼ੂ ਵੇਚਣ ਵਾਸਤੇ ਵੀ ਆਪਣਾ ਸੰਪਰਕ ਕਰ ਸਕਦੇ ਹੋ ਤੇ ਖਰੀਦਣ ਵਾਸਤੇ ਵੀ ਸੰਪਰਕ ਕਰ ਸਕਦੇ ਹੋ। ਹਮੇਸ਼ਾ ਆਪਣੇ ਕੋਲੇ ਪੰਜ ਛੇ ਗਾਈਆਂ ਸੂਈਆਂ ਹੋਈਆਂ ਤੇ ਮੱਝਾਂ ਅਵੇਲੇਬਲ ਹੁੰਦੀਆਂ ਨੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।